ਕਿ ਮੁਕਤਸਰ ਦੀ ਜੰਗ ਦੇ ਵਿੱਚ ਛੱਬੀ ਸਿੰਘਾਂ ਦੇ ਨਾਲ ਸ਼ਹੀਦ ਹੋਏ ਮਾਈ ਭਾਗੋ, ਮਾਤਾ ਭਾਗੋ, ਉਹ ਮਹਾਨ ਯੋਧਾ ਸੀ ਜਿਹਨੇ ਉੱਥੇ ਜ਼ਖਮੀ ਵੀ ਹੋਈ ਗੁਰੂ ਗੋਬਿੰਦ ਸਿੰਘ ਦੇ ਨਾਲ ਲੜਾਈ ਲੜਦੇ ਲੜਦੇ। ਉਹਦੇ ਝਾਕੀ ਸੀ ਜੋ ਸਾਡੇ ਸਿੱਖ ਵਿਰਸੇ ਨੂੰ ਦਰਸਾਉਂਦੀ ਹੈ। ਅਗਲੀ ਤੀਜੀ ਝਾਕੀ ਸਾਡੇ ਪੰਜਾਬੀ ਸੱਭਿਆਚਾਰ ਵਿੱਚ ਦੇਖਣ ਨੂੰ ਦਿਲਚਸਪੀ ਹੁੰਦੀ ਕਿ ਸਾਡਾ ਪੰਜਾਬੀ ਸੱਭਿਆਚਾਰ ਕਿੰਨਾ ਮਹਾਨ ਹੈ। ਇਹਨਾਂ ਕਿਸੇ ਵੀ ਝਾਕੀ ਦੇ ਉੱਤੇ ਭਗਵੰਤ ਮਾਨ ਦੀ ਫੋਟੋ ਨਹੀਂ ਹੈਗੀ, ਨਾ ਹੀ ਕੇਜਰੀਵਾਲ ਦੀ ਫੋਟੋ ਹੈ, ਪਰ ਬੜਾ ਫਰਕ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਜਿਵੇਂ ਉਹ ਤੁਸੀਂ ਆਪਾਂ ਦੇਖ ਰਹੇ ਹਾਂ ਨਾ ਸਾਰੇ ਵੀ ਉਹ ਪਿੱਛੇ ਝਲਕੀਆਂ ਪੰਜਾਬ ਸਰਕਾਰ ਵੱਲੋਂ ਕੁਝ ਝਲਕੀਆਂ ਦਿਖਾ ਰਹੀਆਂ ਨੇ ਸਾਰੇ ਪੰਜਾਬ ਦੇ ਵਿੱਚ, ਜਿਵੇਂ ਕਿ ਕਦੇ ਵੀ ਛੱਬੀ ਜਨਵਰੀ ਨੂੰ ਦਿਖਾਉਣੀਆਂ ਹੁੰਦੀਆਂ ਨੇ ਇਹ ਦਿੱਲੀ 'ਚ। ਤੇ ਬਾਕੀ ਜਾਣਕਾਰੀ ਬਈ ਮੇਰੇ ਨਾਲ ਮੱਖਣ ਖੜਾ, ਮੇਰੇ ਪਿੰਡ ਦਾ ਜਵਾਨ, ਤੇ ਬਾਹਲੀ ਜ਼ਿਆਦਾ ਜਾਣਕਾਰੀ ਹੈ ਬੰਦੇ ਨੂੰ, ਤੇ ਆਪਣੇ ਨਾਲ ਸਾਰੀ ਸਾਂਝੀ ਕਰੋ। ਬਾਈ ਸਤਿ ਸ਼੍ਰੀ ਅਕਾਲ ਮੱਖਣ, ਕੀ ਹਾਲ ਨੇ?
ਸਤਿ ਸ੍ਰੀ ਅਕਾਲ ਜੀ।
ਤੇ ਕੀ ਸਮਾਚਾਰ ਹੈ ਇਹ, ਕੀ ਗੱਲਬਾਤ ਹੈ ਇਹ?
ਇਹ ਜੀ ਆਪਣੇ ਛੱਬੀ ਜਨਵਰੀ ਨੂੰ ਆਪਣੇ ਪੰਜਾਬ ਦੀਆਂ ਸਾਰੀਆਂ- ਸਾਰੇ ਸੂਬਿਆਂ ਦੀਆਂ ਝਲਕੀਆਂ ਸੈਂਟਰ ਸੈਂਟਰ ਦੇ ਵਿੱਚ
ਆਪਾਂ ਇੱਧਰ ਹੋ ਜਾਣਾ ਸਾਹਮਣੇ ਪਿੱਛੇ ਹੋ ਇੱਧਰੋਂ cover ਕਰ ਲਓ। ਉਹ ਝਲਕੀ ਜਿਹੜੀ ਆ ਰਹੀਆਂ ਨੇ।
ਪਰੇ ਪਰੇ ਪਰੇਡ 'ਚ ਦਿਖਾਈਆਂ ਜਾਂਦੀਆਂ ਨੇ। ਉਹਦੇ ਉਹ ਸੈਂਟਰ ਗਵਰਨਮੈਂਟ ਨੇ ਉਹਨਾਂ ਨੂੰ ਮਤਲਬ ਆਪਣੀਆਂ ਪੰਜਾਬ ਦੀਆਂ ਝਲਕੀਆਂ ਨੂੰ ਕੈਂਸਲ ਕਰਤਾ। ਉਹ ਹੋਏ ਮ, ਮਤਲਬ ਸੂਬਾ ਸਰਕਾਰ ਸਾਰੇ ਦੇਸ਼ 'ਚ ਇਹਨਾਂ ਝਲਕੀਆਂ ਨੂੰ ਦਿਖਾ ਰਹੀ ਹੈ, ਜਿਹਨੇ ਮਤਲਬ ਉਹਨਾਂ ਦੇ ਝਲਕੀ ਨੇ ਜਿਹਨੇ ਦੇਸ਼ ਵਾਸਤੇ ਕੁਝ ਕੀਤਾ ਹੈ, ਜਿਵੇਂ ਭਗਤ ਸਿੰਘ ਹੋ ਗਿਆ, ਕਰਤਾਰ ਸਿੰਘ ਸਰਾਭਾ, ਝਾਂਸੀ ਦੀ ਰਾਣੀ। ਇਹ ਪੰਜਾਬ 'ਚ ਸਾਰੇ ਕਿਤੇ ਇਹਨਾਂ ਝਾਕੀਆਂ ਨੂੰ ਮਤਲਬ ਪੰਜਾਬ 'ਚ ਫੇਰਿਆ ਜਾ ਰਿਹਾ, ਦਿਖਾਇਆ ਜਾ ਰਿਹਾ ਲੋਕਾਂ ਨੂੰ।
ਇਹ ਪਹਿਲਾਂ ਵੀ ਕਦੇ ਕੀਤੀ ਹੈ ਕਿ
ਇਹ ਐਤਕੀ ਮਤਲਬ ਪਹਿਲੀ ਵਾਰ ਕੈਂਸਲ ਕਰੀਆਂ ਨੇ ਇਹ। ਪਹਿਲਾਂ ਹਰ ਇੱਕ ਵਾਰੀ ਛੱਬੀ ਜਨਵਰੀ ਦੇ ਦਿਨ ਸੈਂਟਰ ਦਿੱਲੀ ਦਿਖਾਈਆਂ ਜਾਂਦੀਆਂ ਨੇ। ਐਤਕੀ ਆਪਣੀਆਂ ਝਾਕੀਆਂ ਉੱਥੇ ਮਤਲਬ ਵਿੱਚ ਵੜਨ ਨਹੀਂ
ਮਤਲਬ ਆਪਣਾ ਮੇਰੇ ਪੰਜਾਬ ਦਾ ਜਿਹੜਾ ਮਤਲਬ ਸਟਰੋਂਗ ਪਣਾ ਉਹ ਮਤਲਬ ਸਾਰੇ ਮਤਲਬ ਅ, ਇੰਡੀਆ ਨੂੰ ਪਤਾ ਲੱਗ ਗਿਆ ਵੀ।
ਉਹ ਉਹ ਕਹਿੰਦੇ ਵੀ ਇਹ ਝਾਕੀਆਂ ਵਧੀਆ ਨਹੀਂ ਹੈਗੀਆਂ, ਵੀ ਸਾਨੂੰ ਇਹ ਸਾਡੇ ਵੀ ਕੈਂਸਲ ਕਰਤੇ, ਉਹਨੇ ਪਸੰਦ ਨਹੀਂ ਹੈਗੀਆਂ, ਵੀ ਉਹ ਉਹਦੇ ਵਿੱਚ ਇਹ ਲੋਕਾਂ ਨੂੰ ਤਾਂ ਦਿਖਾਈਂਦੇ ਵੀ ਵੀ ਤੁਸੀਂ ਇਹ ਇਹ ਚ ਦੇਖੋ ਵੀ ਤਥਾ ਕੀ ਹੈ, ਇਹ ਚ ਕੋਈ ਤਥਾ ਨਹੀਂ, ਝਾਕੀਆਂ ਸਾਰੇ ਸਾਡੇ ਸਹੀ ਨੇ।
ਹੂੰ।
ਉਹਨਾਂ ਨੇ ਜਾਣ ਬੁੱਝ ਕੇ ਮਤਲਬ ਪੰਜਾਬ ਦੀ ਝਾਕੀ ਉੱਥੇ ਵਿੱਚ ਪੈਣ ਨਹੀਂ ਦਿੱਤੀ।
ਪੰਜਾਬ ਸਰਕਾਰ ਮਤਲਬ ਸੈਂਟਰ ਸਰਕਾਰ ਨੂੰ ਦਿਖਾਉਣਾ ਚਾਹੁੰਦੀ ਹੈ ਵੀ ਜਿੰਨੇ ਵੀ ਮਹਾਨ ਹੋਏ ਨੇ ਜਿਆਦੇ ਪੰਜਾਬ ਦੇ ਵਿੱਚੋਂ ਹੋਏ ਨੇ, ਹਨਾ?
ਹਾਂ, ਆ ਪੰਜਾਬ ਦੇ ਵਿੱਚੋਂ ਹੋਏ ਨੇ। ਪੰਜਾਬ ਜਿਹੜੇ ਮਹਾਨ ਭਗਤ ਸਿੰਘ ਹੋਏ ਨੇ ਜਾਂ ਕੋਈ ਵੀ ਹੋਏ ਨੇ, ਉਹਨਾਂ ਦੀਆਂ ਝਾਕੀਆਂ ਇਹਨਾਂ ਨੇ ਜਾਂ ਮਤਲਬ ਉੱਥੇ ਉੱਥੇ ਦਿੱਲੀ 'ਚ ਪਰੇਡ ਨਹੀਂ ਕਰਨ ਦਿੱਤੀ ਇਹਨਾਂ ਨੂੰ। ਹੋਰ ਜਿੱਥੇ ਮਤਲਬ ਬੀਜੇਪੀ ਦੀ ਆਪਦੀ ਸਰਕਾਰ ਸੀ, ਉਹਨਾਂ ਸੂਬਿਆਂ ਦੇ ਵੀ ਉਹਨਾਂ ਦੀਆਂ ਝਾਕੀਆਂ ਉੱਥੇ ਉਹਨਾਂ ਦੀ ਦਿਖਾਈਆਂ ਗਈਆਂ ਨੇ, ਦੂਜੇ ਸੂਬਿਆਂ ਦੀਆਂ ਝਾਕੀਆਂ ਉੱਥੇ ਦਿਖਾਈਆਂ ਨਹੀਂ ਗਈਆਂ।
ਤੇ ਇਹ ਦਿਖਾਉਣ ਨਾਲ ਆਪਾਂ ਨੂੰ ਪੰਜਾਬ ਨੂੰ ਕੋਈ ਜਾਂ ਕਿਸੇ ਹੋਰ ਫਾਇਦਾ ਹੋਊ ਕੋਈ?
ਮਤਲਬ ਫਾਇਦਾ ਹੋਊਗਾ ਵੀ ਸਾਨੂੰ ਪਤਾ ਲੱਗੂਗਾ ਵੀ ਹਾਂ ਵੀ ਸਾਡੇ ਇਹ ਸਾਡੇ ਭਗਤ ਸਿੰਘ ਨੇ ਜਾਂ ਹੋਰ ਦੇਸ਼ ਆਜ਼ਾਦ ਕਰਾਇਆ ਹੈ, ਵੀ ਉਹਨਾਂ ਨੂੰ ਅ- ਅੱਜ ਸੈਂਟਰ ਸਰਕਾਰ ਹੈ ਜਿਹੜੀ ਉਹ ਮਤਲਬ ਅੱਖੋਂ ਓਹਲੇ ਕਰ ਰਹੀ ਹੈ।
ਠੀਕ ਹੈ ਗੱਲ। ਬਾਕੀ ਆਜੋ ਆਪਾਂ ਉੱਥੇ ਦੇਖਦੇ ਹਾਂ ਨਾ ਚੱਲ ਕੇ।
ਚਲੋ ਜੀ।
ਵੀ ਕਿੱਡਾ ਉਹ ਲੋਕਾਂ ਨਾਲ ਦਗਾ ਕਰ ਰਹੇ ਨੇ। ਸਾਡੇ ਸੂਰਬੀਰਾਂ ਦੀ ਝਾਕੀਆਂ ਜਦੋਂ ਛੱਬੀ ਜਨਵਰੀ ਨੂੰ ਰਾਜਪਥ ਦੇ ਉੱਤੇ ਰਾਸ਼ਟਰਪਤੀ ਦੇ ਜਿਹੜਾ ਭਵਨ ਹੈ ਉਹਦੇ ਮੂਹਰੇ ਪ੍ਰਦਰਸ਼ਿਤ ਹੁੰਦੀਆਂ ਨੇ, ਜਾਂਦੀਆਂ ਝਾਕੀਆਂ, ਤਾਂ ਸਾਡਾ ਗੌਰਵਮਈ ਜਿਹੜਾ ਇਤਿਹਾਸ ਹੈ, ਸ਼ਹੀਦ ਭਗਤ ਸਿੰਘ ਦਾ ਤੇਈ ਸਾਲ ਦੀ ਉਮਰ ਦੇ ਵਿੱਚ ਸ਼ਹੀਦ ਹੋ ਗਏ। ਲਾਲਾ ਲਾਜਪਤ ਰਾਏ ਦੀ ਫੋਟੋ ਹੈ, ਕਾਮਾਗਾਟਾ ਮਾਰੂ ਦੇ ਸ਼ਹੀਦਾਂ ਦੀ ਫੋਟੋ ਹੈ। ਇਹ ਫੋਟੋ ਦੱਸਣਗੇ ਵੀ ਸਾਡਾ ਪ- ਪੰਜਾਬ ਕਿਹੋ ਜਿਹਾ ਸੀ। ਉਸ ਦੇ ਪਿੱਛੋਂ ਉਹ ਸੂਰਬੀਰ ਸਾਡੀ ਮਾਤਾ ਮਾਈ ਭਾਗੋ, ਜਿਹੜੇ ਮੁਕਤਸਰ ਦੇ ਵਿੱਚ ਬੇਦਾਵਾ ਲਿਖ ਕੇ ਆਏ ਸੀ। ਇਹ ਮਾਈ ਭਾਗੋ ਦੀ ਪਿੱਛੇ ਫੋਟੋ ਹੈ। ਉਹਨੇ ਕਿਹਾ ਸੀ ਕਿ ਤੁਸੀਂ ਛੱਡ ਕੇ ਆ ਗਏ ਗੁਰੂ ਨੂੰ, ਬਹੁਤ ਗਲਤ ਕੀਤਾ, ਜੇ ਤੁਸੀਂ ਐ ਛੱਡ ਕੇ ਆ ਗਏ ਤਾਂ ਚੂੜੀਆਂ ਪਹਿਨ ਲਓ, ਮੈਂ ਜਾਂਦੀ ਇਕੱਲੀ। ਤਾਂ ਮਾਈ ਭਾਗੋ ਜਦੋਂ ਕੱਲੀ ਚੱਲ ਪਈ ਮੈਦਾਨ ਦੇ ਵਿੱਚ ਚੜ੍ਹ ਕੇ ਘੋੜੇ ਤੇ ਆ ਲੈ ਕੇ ਤਲਵਾਰ, ਤਾਂ ਉਹ ਬਵੰਜਾ ਜਿਹੜੇ ਲਿਖ ਕੇ ਦੇ ਗਏ ਸੀ ਬੇਦਾਵਾ, ਉਹ ਵੀ ਨਾਲ ਚੱਲ ਗਏ। ਚੱਲੇ ਫਿਰ ਮੁਕਤਸਰ ਦੀ ਜੰਗ ਹੋਈ, ਉੱਥੇ ਜਿਹੜੇ ਪੰਜੇ ਪੰਜੇ ਸੀਗੇ, ਬਵੰਜਾ ਦੇ ਬਵੰਜਾ ਸਿੰਘ ਸੀ ਸ਼ਹੀਦ ਹੋਏ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਨੂੰ ਕੱਲੇ ਕੱਲੇ ਨੂੰ ਬੁਲਾ ਕੇ ਉਹ ਬੇਦਾਵਾ ਪਾੜਿਆ ਸੀਗਾ ਭਾਈ ਮਹਾ ਸਿੰਘ ਤੋਂ। ਭਾਈ ਮਹਾ ਸਿੰਘ ਸੀ, ਜਦੋਂ ਪੁੱਛਿਆ ਲਾਸਟ ਦੇ ਵਿੱਚ ਗੁਰੂ ਸਾਹਿਬ ਨੇ ਵੀ ਸਿੰਘਾ ਦੱਸ ਤੇਰਾ ਕੀ ਭਾਈ ਤੇਰੀ ਆਖਰੀ ਇੱਛਾ, ਤਾਂ ਮਹਾ ਸਿੰਘ ਨੇ ਕਿਹਾ ਸੱਚੇ ਪਾਤਸ਼ਾਹ, ਦਸਵੇਂ ਪਾਤਸ਼ਾਹ, ਕਿ ਤੁਸੀਂ ਮੇਰਾ ਬੇਦਾਵਾ ਪਾੜ ਦਿਓ। ਉਹ ਝਾਕੀ ਹੈ ਜੀ ਉਹ ਮਾਈ ਦੀ, ਮਾਈ ਭਾਗੋ ਦੀ। ਦੱਸੋ ਕਿ ਰੱਦ ਕਰਨ ਵਾਲੀ ਹੈਗੀ ਇਹ? ਉਸ ਤੋਂ ਬਾਅਦ ਉਸ ਪਿਛਲੀ ਝਾਕੀ ਪੰਜਾਬੀ ਸੱਭਿਆਚਾਰ ਦੀ ਹੈ। ਸਾਡਾ ਪੰਜਾਬ ਦਾ ਸੱਭਿਆਚਾਰ ਬਹੁਤ ਉੱਨਤ ਸੱਭਿਆਚਾਰ ਹੈ, ਬਹੁਤ ਕੀਮਤੀ ਸੱਭਿਆਚਾਰ ਹੈ। ਜਿਹਨਾਂ ਲੋਕਾਂ ਨੂੰ ਪੰਜਾਬ ਦੇ ਕਿਤੇ ਹੈਗੇ ਨੇ। ਇਹ ਤਿੰਨੇ ਝਾਕੀਆਂ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਭੇਜੀਆਂ ਛੱਬੀ ਜਨਵਰੀ ਨੂੰ, ਪਰ ਮੋਦੀ ਨੇ ਰੱਦ ਕਰਤੀਆਂ। ਮੋਦੀ ਨੇ ਰੱਦ ਕਰਤੇ ਵੀ ਮੈਂ ਚਕਾਉਣ ਦਿਖਾਉਣੀਆਂ। ਤਾਂ ਉਹ ਕਹਿੰਦੇ ਕੋਈ ਗੱਲ ਨਹੀਂ, ਤੂੰ ਨਾ ਦਿਖਾ। ਭਗਵੰਤ ਸਿੰਘ ਮਾਨ ਕਹਿੰਦਾ ਮੈਂ ਪੰਜਾਬ ਦੇ ਸਾਰੇ ਸ਼ਹਿਰਾਂ ਵਿੱਚ ਦਿਖਾਊਂਗਾ ਵੀ ਵੀ ਆਹ ਝਾਕੀਆਂ ਰੱਦ ਕੀਤੀਆਂ ਨੇ। ਸੋ ਅੱਜ ਉਹ ਝਾਕੀਆਂ ਤੁਹਾਡੇ ਸ਼ਹਿਰ ਬ- ਪਿੰਡ ਬੋੜਾਵਾਲ ਵਿੱਚ ਟੱਪ ਕੇ ਫਿਰ ਗੁਰਨੇ ਜਾ ਕੇ ਬੁਢਲਾਡੇ ਰਾਤ ਨੂੰ ਅਸੀਂ ਰੱਖਾਂਗੇ। ਕੱਲ ਨੂੰ ਬਰੇਟਾ, ਬੋੜਾਵਾਲ ਇਹ ਸਾਰੇ ਜਾਣਗੇ ਝਾਕੀਆਂ। ਇਸ ਤੋਂ ਬਾਅਦ ਮਾਨਸਾ, ਬਠਿੰਡਾ ਹੁੰਦੀਆਂ ਹੋਈਆਂ ਸਾਰੇ ਪੰਜਾਬ 'ਚ ਚੱਕਰ ਲਾਉਣਗੇ ਮਹੀਨੇ ਦੇ ਵਿੱਚ। ਇਸ ਕਰਕੇ ਦਿਖਾਉਣ ਵਾਸਤੇ ਵੀ ਲੋਕਾਂ ਨੂੰ ਆ ਵੀ ਸਾਡੇ ਨਾਲ ਕਿੰਨਾ ਦਗਾ ਕਰ ਰਿਹਾ ਹੈ ਮੋਦੀ ਜਿਹੜਾ ਹੈਗਾ ਕੇਂਦਰ ਸਰਕਾਰ, ਇਹ ਸਾਡੀਆਂ ਝਾਕੀਆਂ ਵੀ ਸਾਨੂੰ ਉਹ ਦੇਖਣਾ ਪਸੰਦ ਨਹੀਂ ਕਰਦੇ, ਸਾਡੇ ਸੂਰਬੀਰਾਂ ਦੀ ਸ਼ਕਲ ਵੀ ਦੇਖਣਾ ਪਸੰਦ ਨਹੀਂ ਕਰਦੇ, ਜਿਨ੍ਹਾਂ ਨੇ ਤੇਈ ਸਾਲ ਦੀ ਉਮਰ ਵਿੱਚ ਮਤਲਬ ਫਾਂਸੀ ਦਾ ਰੱਸਾ ਚੁੰਮਿਆ। ਸੋ ਵੀਰੋ, ਅੱਜ ਅਸੀਂ ਬੜਾ ਵਿੱਚ ਟੱਪਦੇ ਹਾਂ। ਤੁਸੀਂ ਬੜੇ ਸ਼ਰਧਾ ਦੇ ਨਾਲ, ਤੁਸੀਂ ਬੜੇ ਗੌਰਵਮਈ ਢੰਗ ਦੇ ਨਾਲ ਇਹਨਾਂ ਝਾਕੀਆਂ ਨੂੰ ਸਲਾਮ ਕਰਨਾ ਕਰ ਰਹੇ ਹੋ। ਤੁਹਾਨੂੰ ਬਹੁਤ ਬਹੁਤ ਧੰਨਵਾਦ। ਮਾਨਯੋਗ ਐਸਡੀਐਮ ਸਾਹਿਬ ਗਗਨਦੀਪ ਸਿੰਘ ਜੀ ਪੀਸੀਐਸ, ਗੁਰਪ੍ਰੀਤ ਸਿੰਘ ਜੀ ਡੀਐਸਪੀ ਸਾਹਿਬ, ਸਾਡੇ ਸਾਰੇ ਪੁਲਿਸ ਦੇ ਇੰਸਪੈਕਟਰ, ਤਹਿਸੀਲਦਾਰ, ਸਾਡੀ ਲੜਕੀ ਤੇ ਬਾਕੀ ਸਾਰੇ ਵਰਕਰ ਜਿਹੜੇ ਹੈਗੇ ਨੇ ਉਹ ਨਾਲ ਨੇ। ਇਸ ਕਰਕੇ ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।